ਇਹ 9 ਵਜੇ ਸਾਨੂੰ ਸੂਚਨਾ ਮਿਲੀ ਸੀਗੀ ਕਿ ਭਾਰਤ ਨਗਰ 3 ਨੰਬਰ ਗਲੀ ਦੇ ਵਿੱਚ ਜਿਹੜੀ ਅੱਗ ਲੱਗੀ ਹੋਈ ਹੈ, ਤਾਂ ਅਸੀਂ ਤੁਰੰਤ ਇੱਥੇ ਮੌਕੇ ਤੇ ਇੱਕ ਜਾਂ ਦੋ ਗੱਡੀਆਂ ਕੱਢਤੀਆਂ। ਉਸ ਤੋਂ ਬਾਅਦ ਤੀਜੀ, ਚੌਥੀ, ਪੰਜਵੀਂ, ਕਾਫੀ ਗੱਡੀਆਂ ਇੱਥੇ ਪਹੁੰਚ ਗਈਆਂ ਸਾਡੇ ਕੋਲ। ਅਸੀਂ ਫਾਈਟ ਕਰੀ ਜਾਂਦੇ ਹਾਂ, ਥੋੜ੍ਹੀ ਬਹੁਤੀ ਅੱਗ ਰਹਿ ਗਈ ਹੈਗੀ ਹੈ, ਜ਼ਿਆਦਾਤਰ ਅੱਗ ਬੁਝਾ ਲਈ ਹੈਗੀ ਹੈ।
ਸਰ, ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਔਰ ਕਿੰਨੀਆਂ ਗੱਡੀਆਂ ਹੁਣ ਤੱਕ ਆ ਗਈਆਂ?
ਸਰ, ਅੰਦਰ
ਇਹ ਜਿੱਥੇ ਅੱਗ ਲੱਗੀ, ਕਿਹੜੀ ਪ੍ਰਾਪਰਟੀ ਹੈ ਇਹ?
ਇਹ ਸਾਨੂੰ 9 ਵਜੇ ਸੂਚਨਾ ਮਿਲੀ ਸੀ, ਲਗਭਗ ਅਸੀਂ 5 ਕੁ ਮਿੰਟਾਂ ਦੇ ਵਿੱਚ ਸਵੇਰ ਸਵੇਰ ਇੱਥੇ ਪਹੁੰਚ ਗਏ ਹਾਂ। ਆ ਕੇ ਅਸੀਂ ਆਪਣਾ ਆਪਰੇਸ਼ਨ ਸ਼ੁਰੂ ਕਰਤਾ। ਜਿੱਦਾਂ ਹੀ ਗਲੀਆਂ ਤੰਗ ਸੀਗੀਆਂ, ਇੱਥੇ ਪਹੁੰਚ ਕੇ ਅਸੀਂ ਉਹਦਾ ਜਿਹੜਾ ਕੰਮ ਸੁਚਾਰੂ ਢੰਗ ਨਾਲ ਕਰਤਾ ਹੈਗਾ। ਅੱਗ ਕਾਫੀ ਬੁਝ ਚੁੱਕੀ ਹੈ, ਥੋੜ੍ਹੀ ਬਹੁਤੀ ਰਹਿ ਗਈ ਹੈ ਹੁਣ।
ਕਿੰਨੀ ਕੁ ਗੱਡੀਆਂ ਲੱਗ
ਅੱਛਾ ਸਰ, ਅੰਦਰ ਕੁਝ ਲੋਕ ਵੀ ਸੀਗੇ ਜਿਹੜੇ?
ਹਾਂਜੀ, ਜਦੋਂ ਅਸੀਂ ਆਏ ਅੰਦਰ ਲੋਕ ਵੀ ਸੀ, LPG ਦੇ ਸਿਲੰਡਰ ਵੀ ਸੀਗੇ। ਤਾਂ 8-9 LPG ਦੇ ਸਿਲੰਡਰ ਕੱਢੇ ਅੰਦਰੋਂ ਤੇ ਇੱਕ ਲੜਕਾ ਕੱਢਿਆ ਅੰਦਰੋਂ, ਇੱਕ ਮਾਤਾ ਜੀ ਆ ਉਹ ਕੱਢੀ ਬੀਏ ਸੈੱਟ ਪਾ ਕੇ ਅੰਦਰੋਂ, ਤੇ ਜਾ ਕੇ ਸਾਡੇ ਫਾਇਰਮੈਨ ਨੂੰ ਕੱਢ ਕੇ ਲਿਆਂਦਾ।
ਅੱਛਾ, ਉਹਨਾਂ ਦੀ ਕੰਡੀਸ਼ਨ ਕਹਿ ਰਹੇ ਕਾਫੀ ਸੀਰੀਅਸ ਸੀ।
ਜਦੋਂ ਇੱਥੋਂ ਗਏ ਆ ਜੀ, ਉਦੋਂ ਸਾਹ ਚੱਲਦੇ ਸੀ ਉਹਨਾਂ ਦੇ। ਹੁਣ ਅੱਗੇ ਹਸਪੀਟਲ ਦੇ ਵਿੱਚ ਜਾ ਕੇ ਪਤਾ ਲੱਗੂਗਾ ਉਹਨਾਂ ਨਾਲ ਕੀ ਪੋਜੀਸ਼ਨ ਹੈਗੀ ਉਹਨਾਂ ਦੀ।
ਅੱਛਾ, ਅੰਦਰ ਦੱਸਿਆ ਜਾ ਰਿਹਾ ਕਿ ਹੌਜ਼ਰੀ ਦਾ ਸਮਾਨ ਸੀਗਾ ਜਾਂ ਇਸ ਤਰ੍ਹਾਂ ਕਮਰਸ਼ੀਅਲ?
ਹੌਜਰੀ ਦਾ ਸਮਾਨ ਸੀ ਭਾਜੀ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਭਰਿਆ ਹੋਇਆ ਹੈ। ਇਹਨੂੰ ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ ਅੱਗੇ ਜਾਣ ਵਾਸਤੇ। ਇਹ ਜਿਹੜਾ ਬੈਕ ਨੂੰ ਆ ਘੱਟੋ ਘੱਟ 60-70 ਫੁੱਟ ਹੈਗਾ। ਇਹ ਘਰ ਰਾਈਟ ਸਾਈਡ ਵੀ ਘਰ ਹੈ, ਲੈਫਟ ਸਾਈਡ ਵੀ ਘਰ ਹੈ, ਵਿਚਾਲੇ ਫੈਕਟਰੀ ਬਣੀ ਹੋਈ ਹੈ ਇਹ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ।
ਹੁਣ ਤੱਕ ਕਿੰਨੇ ਟੈਂਡਰਸ ਲੱਗ ਚੁੱਕੇ ਆ ਸਰ?
ਨਾਮ ਦੱਸੋ ਅਫਸਰ ਦਾ ਕੀ ਹੈ?
ਅਸੀਂ ਲਗਭਗ 30-35 ਹਜ਼ਾਰ ਲੀਟਰ ਪਾਣੀ ਇੱਥੇ ਪਾ ਚੁੱਕੇ ਆ ਨਾ, ਉਦੋਂ ਦੇ ਅਸੀਂ ਲੱਗੇ ਹੀ ਹੋਏ ਆ 9 ਵਜੇ ਦੇ, 2-3 ਘੰਟੇ ਹੋ ਗਏ ਆ।
ਅੱਛਾ, ਕਿਹੜੇ ਆਫੀਸਰ ਜਿਹੜੇ ਇਸ ਟਾਈਮ ਮੌਜੂਦ ਹੈਗੇ ਆ ਜੀ?
ਅਸੀਂ ਡਿਊਟੀ ਵਾਲੇ ਸਾਰੇ ਮੌਜੂਦ ਆ।
ਨਹੀਂ ਸਰ, ਤੁਹਾਡਾ
ਨਾਮ ਦੱਸ ਦਿਓ ਤੁਹਾਡਾ।
ਤੁਹਾਡਾ ਨਾਮ ਕੀ?
ਮੇਰਾ ਨਾਮ ਜਸਵਿੰਦਰ ਸਿੰਘ ਹੈ, ਮੈਂ ਅਸਿਸਟੈਂਟ ਡਿਵੀਜ਼ਨਲ ਫਾਇਰ ਅਫਸਰ ਇੱਥੇ ਲੁਧਿਆਣੇ।
ਨਾਮ ਕੀ ਹੈ, ਕੀ ਰੋਲ ਹੈ?
ਸਰ, ਹੁਣ ਤੱਕ ਟੋਟਲ ਗੱਡੀਆਂ ਕਿੰਨੀਆਂ ਆ ਚੁੱਕੀਆਂ ਇੱਥੇ?
ਗੱਡੀਆਂ 7-8 ਸਾਡੀਆਂ ਲੱਗੀਆਂ ਹੋਈਆਂ ਨੇ, ਜੋ ਵਾਰ-ਵਾਰ ਰੀਫਿਲ ਹੋ ਕੇ ਇੱਥੇ ਪਹੁੰਚ ਰਹੀਆਂ ਨੇ।
ਠੀਕ ਹੈ, ਧੰਨਵਾਦ ਜੀ। ਇਹਦੇ ਕਿਹੜਾ ਮਹੱਲਾ ਹੈ?
ਜੀ, ਇਹ ਸਾਡਾ ਹੀ ਵਾਰਡ ਪੈਂਦਾ, ਵਾਰਡ ਨੰਬਰ 73, ਤੇ ਇਹ ਸਵੇਰੇ 8:15 ਦਾ ਹੋਇਆ ਜੀ। ਮੈਨੂੰ ਜਦੋਂ ਮੈਸੇਜ ਮਿਲਿਆ, ਇੱਥੇ ਪਹੁੰਚੇ ਆ। ਆਪਣੇ ਵੱਲੋਂ ਜਿਹੜੀ ਜਿਹੜੀ ਕੋਸ਼ਿਸ਼ਾਂ ਹੋ ਸਕਦੀਆਂ ਸੀਗੀਆਂ, ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਮਗਰ ਜਿਹੜੇ ਮਿਸ ਹੈਪਨਿੰਗ ਹੈ, ਬਹੁਤ ਵੱਡੀ ਹੋਈ ਹੈ। ਹਾਲੇ ਤੱਕ ਅਸੀਂ ਇਸ ਤੇ ਦੇਖੋ ਅੱਗ ਤੇ ਸ਼ਾਂਤ ਨਹੀਂ ਹੋ ਪਾਇਆ ਅਜੇ ਤੱਕ। ਫਾਇਰ ਬ੍ਰਿਗੇਡ ਵੀ ਪਹੁੰਚ ਗਈਆਂ, ਮਗਰ ਹਾਲੇ ਤੱਕ ਇੱਥੇ ਕੰਮ ਓਨਾ ਹੀ ਤੇਜ਼ੀ 'ਚ ਚੱਲ ਰਿਹਾ ਅਜੇ ਵੀ। ਅੱਗ ਅੰਦਰ ਤੱਕ ਖੋਲ੍ਹਿਆ ਨਹੀਂ ਗਿਆ। ਮੈਨੂੰ ਲੱਗਦਾ ਅੱਗ ਦਾ ਹਾਲੇ ਤੱਕ ਬਹੁਤ ਕੰਮ ਹੈ ਜੀ ਅੱਗੇ।
ਅੱਛਾ, ਕੰਟਰੋਲ 'ਚ ਨਹੀਂ ਹੋਈ ਕੌਂਸਲਰ ਸਾਹਿਬ ਅੱਗ ਜਿਹੜੀ?
ਹਾਂਜੀ।
ਜਿਹੜੀ ਅੱਗ ਹੁਣ ਕੰਟਰੋਲ ਹੋਈ ਹੈ ਕਿ ਨਹੀਂ ਹੋਈ ਅਜੇ?
ਦੇਖੋ, ਫਾਇਰ ਬ੍ਰਿਗੇਡ ਵਾਲੇ ਪਹੁੰਚੇ, ਉਹਨਾਂ ਨੇ ਕੰਟਰੋਲ ਕੀਤੀ ਹੈ, ਮਗਰ ਹਾਲੇ ਅੰਦਰ ਵਾਲੇ ਕਮਰੇ ਖੋਲ੍ਹੇ ਨਹੀਂ ਗਏ ਹੈ, ਜਿਹਦੇ ਵਿੱਚ ਹਾਲੇ ਵੀ ਚਾਂਸ, ਜੋ ਧੂੰਆਂ ਦੇਖ ਕੇ ਲੱਗਦਾ ਹੈ ਕਿ ਹਾਲੇ ਵੀ ਅੱਗ ਦਾ ਪੂਰਾ ਪ੍ਰਕੋਪ ਅੰਦਰ ਹੋਏਗਾ। ਮਗਰ ਉਹਨਾਂ ਨੇ ਫਿਰ ਵੀ ਬੜੀ ਅੱਛੀ ਵਧੀਆ ਕੋਸ਼ਿਸ਼ ਕੀਤੀ ਹੈ। ਉੱਤੇ ਉਹਨਾਂ ਦੇ ਦੋ ਫੈਮਿਲੀ ਮੈਂਬਰ ਸੀਗੇ, ਉਹਨਾਂ ਨੂੰ ਕੱਢਿਆ ਤੇ ਕੱਢ ਕੇ ਹਸਪੀਟਲ ਤੱਕ ਪਹੁੰਚਾਇਆ ਜੀ।
ਪ੍ਰਾਪਰਟੀ ਮਾਲਕ ਕਿਹੜੇ ਨੇ, ਕੀ ਕਿਹਨਾਂ ਦੇ ਨਾਂ ਤੇ ਪ੍ਰਾਪਰਟੀ ਹੈ ਜਿਹੜੀ ਇਹ?
ਇਹ ਚੋਪੜਾ ਜੀ ਨੇ ਜੀ, ਰਜਤ ਚੋਪੜਾ ਜੀ।
ਠੀਕ ਹੈ।
ਇਹ ਉਹਨਾਂ ਦੇ ਫਾਦਰ ਸਾਹਿਬ, ਮਦਰ ਸਾਹਿਬ, ਆਪ ਦੋ ਭਰਾ, ਉਹਨਾਂ ਦੀ ਦੋਨਾਂ ਦੀ ਵਾਈਫ ਤੇ ਬੱਚੇ ਰਹਿੰਦੇ ਸੀ ਜੀ।
ਤੇ ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਹਾਲੇ ਤੱਕ ਇਦਾਂ ਦੀ ਕੋਈ ਖਬਰ ਆਈ ਨਹੀਂ ਹੈ, ਮਗਰ ਉੱਤੇ ਕਮਰੇ 'ਚ ਦਾਦੀ ਔਰ ਪੋਤਾ ਕਾਫੀ ਦੇਰ ਤੱਕ ਬੰਦ ਰਹੇ ਹੈ ਤੇ ਉਹਨਾਂ ਨੂੰ ਹਸਪਤਾਲ ਤੱਕ ਉਹਨੂੰ ਪਹੁੰਚਾਇਆ ਗਿਆ ਹੈ। ਇਸ ਬਾਰੇ ਹਾਲੇ ਤੱਕ ਕੁਝ ਚੀਜ਼ ਜਾਣੂ ਨਹੀਂ ਹੈ ਕਿ ਕਿਸ ਕੰਡੀਸ਼ਨ ਵਿੱਚ ਨੇ, ਹਾਲੇ ਤੱਕ ਕੋਈ ਖਬਰ ਨਿਕਲ ਕੇ ਬਾਹਰ ਨਹੀਂ ਆਈ ਹੈ ਜੀ। ਮਾਲਕ ਕਰੇ ਦੋਨੋਂ ਜਣੇ ਠੀਕ ਹੋਣ।
ਤੇ ਆਸ-ਪਾਸ ਦੇ ਗਵਾਂਢੀਆਂ ਨੂੰ ਵੀ ਪੂਰਾ ਡਰ ਹੈ ਜੀ।
ਬਿਲਕੁਲ ਜੀ, ਆਪਾਂ ਕੋਸ਼ਿਸ਼ ਕੀਤੀ ਜਦੋਂ ਪਹੁੰਚੇ ਸੀ ਇੱਥੇ ਤੇ ਨਾਲਦਿਆਂ ਦੇ ਵੀ ਜਿਹੜੇ ਸਿਲੰਡਰ ਸਿਲੰਡਰ ਹੈ ਕੱਢ ਕੁੱਢ ਕੇ ਤਾਂ ਉਹ ਵੀ ਬਾਹਰ ਕਰ ਦਿੱਤੇ ਸੀਗੇ, ਤਾਂ ਕਿ ਰਿਸਕ ਜਿਹੜਾ ਕਵਰ ਕਰ ਸਕਦੇ ਹਾਂ ਉਹ ਤਾਂ ਕਵਰ ਕਰੀਏ। ਬਾਕੀ ਹਾਲੇ ਸਿਚੁਏਸ਼ਨ ਜਿਹੜੀਆਂ, ਹਾਲੇ ਕੰਡੀਸ਼ਨ ਜਿਹੜੀ ਹੈ ਖਰਾਬ ਹੈ ਜੀ। ਹਾਂਜੀ, ਫੈਮਿਲੀ ਮੈਂਬਰਸ ਤਾਂ ਨੀਅਰ ਅਬਾਊਟ 10 ਸੀਗੇ ਘਰ ਦੇ ਮੈਂਬਰ। ਉਹ ਜਿਹੜੇ ਦੋ ਜਣੇ ਕਮਰੇ ਵਿੱਚ ਰਹਿ ਗਏ ਸੀਗੇ, ਜਿਨ੍ਹਾਂ ਦਾ ਪਤਾ ਨਹੀਂ ਸੀ ਲੱਗ ਰਿਹਾ ਕਿ ਕਿਸ ਕਮਰੇ 'ਚ ਹੈ, ਜਾਂ ਜਿਹੜੇ ਵੀ ਉੱਪਰ ਦੇਖਣ ਜਾ ਰਹੇ ਸੀ, ਧੂੰਆਂ ਇੰਨਾ ਜ਼ਿਆਦਾ ਸੀ ਕਿ ਉਹਨਾਂ ਨੂੰ ਕੱਢਣ ਵਿੱਚ ਕਾਫੀ ਟਾਈਮ ਲੱਗ ਗਿਆ। ਤੇ ਸੁਣਨ ਵਿੱਚ ਆ ਰਿਹਾ ਕਿ ਕੁਝ ਮਾੜੀ ਖਬਰ ਹੈ ਜੀ।
ਅੱਛਾ, ਕੀ ਕਿਸ ਚੀਜ਼ ਦਾ ਘਰ ਸੀਗਾ ਇਹ? ਰੈਜ਼ੀਡੈਂਸ਼ੀਅਲ ਹੈ ਜਾਂ ਕਮਰਸ਼ੀਅਲ ਹੈ ਜਾਂ ਕਿੱਦਾਂ? ਹੌਜ਼ਰੀ ਦਾ ਸਮਾਨ ਕਾਫੀ ਪਿਆ ਅੰਦਰ।
ਯਾਰ, ਪਹਿਲਾਂ ਡੈਥ ਵਾਲੀ ਪੁੱਛ ਲੈ, ਡੈਥ ਹੋ ਚੁੱਕੀ ਹੈ।
ਦੇਖੋ, ਹੈਗਾ ਤਾਂ ਰੈਜ਼ੀਡੈਂਸ਼ੀਅਲ ਏਰੀਆ ਹੈ ਸਾਡਾ, ਮਗਰ ਹਾਂ ਉਹਨਾਂ ਨੇ ਆਪਣਾ ਕੁਝ ਗੋਡਾਊਨ ਜਾਂ ਕੁਝ ਚੀਜ਼ਾਂ ਇੱਥੇ ਉਹਨਾਂ ਦੇ ਬਿਜ਼ਨਸ ਰਿਲੇਟਡ ਪਿਆ ਸੀ ਮਾਲ ਉਹਨਾਂ ਦਾ ਨੀਚੇ, ਜਿਹੜਾ ਮੈਨੂੰ ਲੱਗਦਾ ਕਾਰਨ ਬਣ ਗਿਆ ਇਸ ਸਾਰੇ ਕੰਮ ਦਾ।
ਤੇ ਕੌਂਸਲ ਸਾਹਿਬ, ਕਿਸੇ ਦੀ ਡੈਥ ਵੀ ਹੋ ਚੁੱਕੀ ਹੈ?
ਦੇਖੋ, ਸੁਣਨ ਵਿੱਚ ਮੈਨੂੰ ਆਇਆ ਹੈਗਾ, ਕਿਉਂਕਿ ਜਿਹੜਾ ਕਹਿ ਰਹੀ ਹਾਂ ਮੈਂ ਮਿਲੇ ਨਹੀਂ ਸੀ ਦੋ ਮੈਂਬਰਸ, ਉਹ ਦਾਦੀ ਔਰ ਪੋਤਾ ਹੈ ਜੀ।
ਉਹਨਾਂ ਦੀ ਡੈਥ ਹੋ ਚੁੱਕੀ ਹੈ?
ਮੈਂ ਹਾਲੇ ਵੀ ਮਾਲਕ ਨੂੰ ਇਹੀ ਕਹਾਂਗੀ ਕਿ ਠੀਕ ਹੋਣ, ਮਗਰ ਖਬਰ ਕੁਝ ਅੱਛੀ ਨਹੀਂ ਆ ਰਹੀ ਹਾਲੇ, ਕਲੈਰਿਟੀ ਮੈਨੂੰ ਨਹੀਂ ਪਤਾ।
ਠੀਕ ਹੈ,
ਮੈਂ ਰੱਬ ਅੱਗੇ ਹੱਥ ਜੋੜ ਕੇ ਵਾਰ-ਵਾਰ ਇਹੀ ਬੇਨਤੀ ਕਰ ਰਹੀ ਹਾਂ, ਕਿਸੇ ਦੀ ਔਲਾਦ ਦੇ ਮਾਲਕਾ ਹੱਥ ਰੱਖੀ, ਮਾਤਾ ਰਾਣੀ ਦੇ ਦਿਨ ਨੇ, ਜੇ ਕੋਈ ਚਮਤਕਾਰ ਦਿਖਾ ਸਕੇ ਤਾਂ ਭਗਵਾਨ ਜ਼ਰੂਰ ਦਿਖਾਵੇ।
ਧੰਨਵਾਦ।
ਇਹ ਭਾਰਤ ਨਗਰ ਪੈਟਰੋਲ ਪੰਪ ਦੇ ਨਾਲ 3 ਨੰਬਰ ਗਲੀ ਲੱਗਦੀ ਹੈ। ਸਵੇਰੇ ਗਲੀ ਵੱਲੋਂ ਪੰਜ ਸੱਤ ਮਿੱਤਰ ਭਰਾ ਨੇ, ਉਹਨਾਂ ਵੱਲੋਂ ਫੋਨ ਆਇਆ ਸੀਗਾ ਕਿ ਅੱਗ ਬਹੁਤ ਕਾਬੂ 'ਚ ਨਹੀਂ ਹੈਗੀ, ਬਹੁਤ ਜ਼ਿਆਦਾ ਹੈ। ਮੌਕੇ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਆਏ ਨੇ। ਬੱਚਾ ਸੀ ਅੰਦਰ ਇੱਕ 15-18 ਸਾਲ ਦਾ ਤੇ ਇੱਕ ਮਾਤਾ ਜੀ ਸੀਗੇ। ਮੌਕੇ ਤੇ ਜਿਹੜੇ ਆਪਣੇ ਫਾਇਰ ਬ੍ਰਿਗੇਡ ਵਾਲੇ ਸਾਥੀ ਭਰਾ ਨੇ, ਬਹੁਤ ਉਹਨਾਂ ਨੇ ਹੈਲਪ ਕੀਤੀ, ਮਹੱਲੇ ਵਾਲਿਆਂ ਨੇ ਬਹੁਤ ਹੈਲਪ ਕੀਤੀ, ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਬਟ ਜਿਹੜਾ ਬੇਟਾ ਵਾ ਬਹੁਤ ਸੀਰੀਅਸ ਆ, ਆਪਣੀ ਗੱਲ ਹੋਈ ਆ ਹਸਪੀਟਲ, ਬੇਟਾ ਉਹਨੂੰ ਪੰਪਿੰਗ ਕਰ ਰਹੇ ਨੇ ਤੇ ਮਦਰ ਵੀ ਕਾਫੀ ਸੀਰੀਅਸ ਨੇ। ਬਸ ਹੁਣ ਤਾਂ ਅਰਦਾਸ ਦੁਆ ਕਰਦੇ ਆ, ਜਿਹੜਾ ਇਹ ਭਾਣਾ ਵਰਤਣਾ ਸੀ ਵਰਤਿਆ ਗਿਆ, ਕਿ ਜਿਹੜਾ ਬੱਚੇ ਵਾਸਤੇ ਤੇ ਮਾਤਾ ਵਾਸਤੇ ਅਸੀਂ ਵੀ ਪ੍ਰੇ ਕਰਦੇ ਆ ਔਰ ਤੁਹਾਡੇ ਚੈਨਲ ਲਈ ਸਾਰਿਆਂ ਨੂੰ ਕਹਿੰਦੇ ਆ ਕਿ ਤੁਸੀਂ ਵੀ ਬੱਚੇ ਵਾਸਤੇ ਪ੍ਰੇ ਕਰੋ ਕਿ 18 ਕਿ ਸਾਲ, ਮੇਰਾ ਖਿਆਲ 17-18 ਸਾਲ ਦਾ ਮੁੰਡਾ ਸੀ ਤੇ ਮਾਤਾ ਜੀ ਸੀ।
ਕਿੰਨੇ ਪਰਿਵਾਰ ਦੇ ਅੰਦਰ ਮੈਂਬਰ ਸੀ ਜਿਹੜੇ ਕਹਿੰਦੇ ਦਾਦੀ ਪੋਤੇ ਦੀ ਕਹਿੰਦੇ ਡੈਥ ਵੀ ਹੋ ਚੁੱਕੀ ਹੈ, ਇਹਦੇ ਵਿੱਚ ਕਲੀਅਰ?
ਨਹੀਂ, ਹਜੇ ਕੋਈ ਡੈਥ ਵਾਲਾ ਪਤਾ ਨਹੀਂ ਲੱਗਿਆ, ਬਟ ਗੱਲ ਹੋਈ ਆ ਮੇਰੀ ਹੁਣੀ 20 ਕੁ ਮਿੰਟ ਪਹਿਲਾਂ, ਉਦੋਂ ਕਹਿੰਦੇ ਪੰਪਿੰਗ ਤੋਂ ਸਾਹ ਦੇ ਰਹੇ ਆ।
ਹਾਂ ਹਾਂ ਜੀ, ਠੀਕ ਹੈ।
ਹਜੇ ਸੀਰੀਅਸ ਕੰਡੀਸ਼ਨ 'ਚ ਹੈ। ਮੇਰੇ ਖਿਆਲ ਹੈ ਘਰ ਦੇ ਵਿੱਚ 10 ਤੋਂ 12, 8 ਤੋਂ 10 ਮੈਂਬਰ ਹੋਣਗੇ ਤੇ ਸੀਰੀਅਸ ਆ ਬੇਟਾ, ਹਜੇ ਕੋਈ ਡੈਥ ਵਾਲੀ ਐਸੀ ਕੋਈ ਗੱਲ ਪਤਾ ਨਹੀਂ ਲੱਗੀ।
ਹਾਂ, ਜਿਨ੍ਹਾਂ ਦੇ ਵਿੱਚ ਦੋ ਸੀਰੀਅਸ ਹੈ?
ਦੋ ਸੀਰੀਅਸ ਆ। ਪੰਪ ਨਾਲ ਬੇਟਾ ਜਿਹੜਾ ਹੈਗਾ 18-20 ਸਾਲ ਦਾ, ਉਹਨੂੰ ਪੰਪ ਨਾਲ ਸਾਹ ਦਿੱਤਾ ਜਾ ਰਿਹਾ ਤਾਂ ਕਿ ਉਹ, ਕਿਉਂਕਿ ਜਦੋਂ ਹੁੰਦਾ ਕੀ ਹੈ, ਇਹੋ ਜਿਹਾ ਭਾਣਾ ਵਰਤ ਜਾਂਦਾ ਤੇ ਸਾਹ ਦੀ ਆਕਸੀਜਨ ਦੀ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ। ਤੇ ਜਿਹੜੇ ਸਾਡੇ ਫਾਇਰ ਬ੍ਰਿਗੇਡ ਵਾਲੇ ਭਾਈ ਨੇ, ਜਿੰਨਾ ਭਾਈਚਾਰਾ, ਉਹਨਾਂ ਨੇ ਬਹੁਤ ਮਦਦ ਕੀਤੀ, ਬੱਚੇ ਨੂੰ ਕੱਢਿਆ ਤੇ ਹਸਪੀਟਲ ਲੈ ਕੇ ਆਏ। ਹਾਲੇ ਤੱਕ ਠੀਕ ਹੈ ਔਰ ਅਰਦਾਸ ਦੁਆ ਕਰਦੇ ਹਾਂ ਬੱਚਾ ਠੀਕ ਰਹੇ। ਸਾਡੇ ਬੱਚਿਆਂ ਵਰਗਾ ਬੱਚਾ ਹੈ ਔਰ ਇਸ ਪਰਿਵਾਰ ਨਾਲ ਸਾਡੇ ਘਰੇਲੂ ਫੈਮਿਲੀ ਰਿਲੇਸ਼ਨ ਹੈ।
ਕੋਈ ਬਰਨ ਕੇਸ ਤਾਂ ਨਹੀਂ ਹੋਇਆ ਅੰਦਰ, ਕਿਸੇ ਨੂੰ ਕੋਈ ਬਚਾਉਂਦੇ ਹੋਏ ਆਂਚ ਆਈ ਹੋਵੇ ਜਾਂ ਕੁਛ?
ਨਹੀਂ।
ਨਹੀਂ, ਹਜੇ ਤੱਕ ਤਾਂ ਕੋਈ ਐਸੀ ਇਨਫੋਰਮੇਸ਼ਨ ਨਹੀਂ।
ਥੋੜੀ ਇਹ ਪ੍ਰੋਪਰਟੀ ਕਿੰਨਾ ਦੀ ਹੈ ਔਰ ਕਾਰੋਬਾਰ ਕੀ ਸੀ, ਹੋਜ਼ਰੀ ਦੀ ਹੈ ਤੇ ਕੀ ਸੀ ਇਹ?
ਮੈਂ ਭਾਜੀ ਆਪ ਹੁਣੇ ਆਇਆ, ਮੈਨੂੰ ਜੋ ਪਤਾ ਲੱਗਿਆ ਹੈ, ਵੈਸੇ ਤਾਂ ਇਹ ਰੈਜ਼ੀਡੈਂਸ਼ੀਅਲ ਇਲਾਕਾ ਹੈ, ਰੈਜ਼ੀਡੈਂਸ਼ੀਅਲ ਤੇ ਪਰਿਵਾਰ ਹੀ ਰਹਿੰਦੇ ਸੀ, ਦੋ ਪਰਿਵਾਰ ਆ, ਦੋ ਭਰਾ ਨੇ, ਉਹਨਾਂ ਦੀ ਵਾਈਫ ਹੈ, ਬੱਚੇ ਨੇ। ਤੇ ਕਾਰੋਬਾਰ ਬਾਰੇ ਹੁਣ ਕੁਝ ਪਤਾ ਲੱਗਿਆ ਕਿ ਮਾੜਾ ਮੋਟਾ ਜੇ ਕੋਈ ਕਰਦੇ ਆ ਤੇ ਕਰਦੇ ਆ।
ਲੱਗਦਾ ਵੀ ਅੰਦਰ ਹੋਜ਼ਰੀ ਵਗੈਰਾ ਸੀ, ਕਾਫੀ ਹੋਜ਼ਰੀ ਦਾ ਸਮਾਨ ਪਿਆ ਹੋਇਆ ਹੈ।
ਮੈਂ ਹੁਣੇ ਜਾ ਕੇ ਦੇਖਿਆ, ਥੋੜੀ ਜਿਹੀ ਉੱਨ ਕੱਜੀਆਂ ਦੇਖੀਆਂ ਨੇ, ਮੱਚ ਗਈਆਂ ਨੇ ਜਿਹੜੀਆਂ, ਪਰ ਕੋਈ ਅਰਦਾਸ ਦੁਆ ਕਰੋ ਕਿ ਬੱਚੇ ਤੇ ਮਾਤਾ ਜੀ ਉਹਨਾਂ ਦੇ ਠੀਕ ਰਹਿਣ।
ਕੋਚੀ ਦੀ ਬਾਈਟ ਵੀ ਆ ਰਹੀ ਹੈ।
ਇਹ ਆਪਣੇ ਭਾਰਤ ਦਾ ਮਹੱਲਾ ਪੈ ਜਾਂਦਾ ਇੱਥੇ ਪੈਟਰੋਲ ਪੰਪ ਵਾਲੀ ਗਲੀ 'ਚ। ਇੱਥੇ ਚੋਪੜਾ ਇੰਡਸਟਰੀ ਹੈਗੀ ਆ, ਜਿਨ੍ਹਾਂ ਦਾ ਥੱਲੇ ਕਾਰੋਬਾਰ ਹੈ ਇਹਨਾਂ ਦਾ ਧਾਗੇ ਦਾ, ਉਹਨਾਂ ਦਾ ਤੇ ਉੱਪਰ ਹੀ ਰਿਹਾਇਸ਼ ਹੈ ਉਹਨਾਂ ਦੀ। ਕੋਈ ਸ਼ਾਰਟ ਸਰਕਟ ਲੱਗਣ ਨਾਲ ਇੱਥੇ ਕਾਫੀ ਨੁਕਸਾਨ ਹੋ ਗਿਆ ਤੇ ਇੱਕ ਲੇਡੀਜ਼ ਆ ਕਰੀਬ 60 ਸਾਲ ਦੀ ਸੁਧਾ ਰਾਣੀ, ਉਹਨਾਂ ਦੀ ਮੌਤ ਹੋ ਚੁੱਕੀ ਹੈ, ਸਿਵਲ ਹਸਪਤਾਲ ਤੋਂ ਸਾਨੂੰ ਆਇਆ। ਤੇ ਇੱਕ ਲੜਕਾ ਇਹਨਾਂ ਦਾ ਉਹ ਸੀਰੀਅਸ ਆ, ਡੀਐਮਸੀ 'ਚ ਐਡਮਿਟ ਆ, ਉਹ ਸੀਰੀਅਸ ਹੋ ਵੀ ਦੱਸ ਰਿਹਾ। ਤੇ ਬਾਕੀ ਹੁਣ ਮੌਕੇ ਤੇ ਆਏ ਹਾਂ ਅਸੀਂ, ਦੇਖ ਰਹੇ ਹਾਂ ਸਾਰਾ ਕੁਛ ਕੀ ਹੈ।
ਸਰ, ਕਿਹਾ ਜਾ ਰਿਹਾ ਸਰ, ਬੱਚੇ ਦੀ ਜਿਹੜੀ ਆ ਉਹ ਵੀ 16 ਸਾਲ ਦਾ, ਉਸਦੀ ਵੀ ਮੌਤ ਹੋ ਚੁੱਕੀ ਹੈ।
ਨਹੀਂ, ਮੌਤ ਦਾ ਕਲੀਅਰ ਨਹੀਂ, ਕੋਈ ਸਾਨੂੰ ਮੈਸੇਜ ਨਹੀਂ ਆਇਆ। ਉਹ ਸੀਰੀਅਸ ਦੱਸਦੇ ਆ ਵੀ ਡੀਐਮਸੀ ਚ ਆ, ਸੀਰੀਅਸ ਆ ਥੋੜ੍ਹਾ ਜਿਹਾ।
ਜੀ।
ਸਰ, ਹੁਣ ਇੱਥੇ ਰਾਹਤ ਕਾਰਜ ਜਾਰੀ ਹੈ?
ਬਿਲਕੁਲ ਲੱਗੇ ਹੋਏ ਆ ਜੀ, ਫਾਇਰ ਬ੍ਰਿਗੇਡ ਵਾਲੇ ਸਾਰੇ ਆਏ ਹੋਏ ਆ, ਟੀਮਾਂ ਕਾਫੀ ਤੇ ਹੋਰ ਵੀ ਕਾਫੀ ਇੱਥੇ ਦੇਖ ਰਹੇ ਆ।
ਐਸਐਸਓ ਸਾਹਿਬ ਨੇ ਕੋਈ ਜਾਂਚ ਕੀਤੀ ਵੀ ਇਹਨਾਂ ਦਾ ਕਾਰੋਬਾਰ ਕੀ ਸੀ, ਕੰਮ ਕੀ ਸੀ ਇਹਨਾਂ ਦਾ ਕੋਈ?
ਕਾਰੋਬਾਰ ਇਹਨਾਂ ਦਾ ਇੱਥੇ ਥੱਲੇ ਹੀ, ਘਰ ਦੇ ਥੱਲੇ ਹੀ ਆਪਣੇ ਇਹਨਾਂ ਦਾ ਧਾਗੇ ਦਾ ਤੇ ਉੱਨ ਵਗੈਰਾ ਦਾ ਕੋਈ ਕੰਮ ਆ, ਪਲਾਸਟਿਕ ਦਾ ਵਿੱਚ ਹੈਗਾ ਕੰਮ।
ਲੱਗਦਾ।
ਉਹਨੂੰ ਸ਼ਾਰਟ ਸਰਕਟ ਨਾਲ ਅੱਗ ਲੱਗੀ।
ਇਹਦੇ ਚ ਹੁਣ 5-7 10 ਮਿੰਟ ਪਹਿਲੇ ਸਾਨੂੰ ਪਤਾ ਲੱਗਿਆ ਇੱਕ ਪਰਿਵਾਰ 'ਚ ਬੱਚਾ ਸੀ, ਚਲੋ ਸਾਡਾ ਭਤੀਜਾ ਹੀ ਹੈ, ਉਹ 18 ਤੋਂ 20 ਸਾਲ ਦਾ ਸੀਗਾ। ਹੁਣ ਪਤਾ ਲੱਗਿਆ 10 ਮਿੰਟ ਪਹਿਲਾਂ ਇੱਕ ਇਹਨਾਂ ਦੀ ਮਦਰ ਸੀਗੇ, ਉਹਨਾਂ ਦੀ ਏਜ 70 ਅਬਵ, 70 ਪਲੱਸ ਸੀਗੇ। ਇੱਕ ਬੇਟਾ ਇਹਨਾਂ ਦਾ 18 ਤੋਂ 19 ਸਾਲ ਦਾ, ਉਹ ਵਿਚਾਰਾ ਗੁਜ਼ਰ ਗਿਆ, ਸਾਡਾ ਭਤੀਜਾ ਸੀ। ਬਹੁਤ ਮੰਦਭਾਗੀ ਗੱਲ ਹੈ ਇਹ। ਔਰ ਮਾਤਾ ਜੀ ਸਾਡੇ ਜਿਹੜੇ 70 75 ਪਲੱਸ ਹੋਣਗੇ ਆ, ਦੋਨਾਂ ਦਾ ਪਤਾ ਲੱਗਿਆ ਕਿ ਹੁਣ ਦੋਨੇ ਗੁਜ਼ਰ ਗਏ।
ਇਹ ਤੁਸੀਂ ਮਤਲਬ ਦੋ ਮੌਤਾਂ ਹੋ ਚੁੱਕੀਆਂ ਹੁਣ ਤੱਕ ਇਸ ਮਾਮਲੇ 'ਚ।
ਹਾਂਜੀ, ਦੋ। ਬਾਕੀ ਪਰਿਵਾਰ ਬਾਹਰ ਸੀਗਾ, ਜਿਹੜੇ ਦੋ ਜਣੇ ਅੰਦਰ ਸੀਗੇ ਉਹ ਕੱਢ ਲਏ ਸੀ ਔਖੇ ਸੌਖੇ ਫਾਇਰ ਬ੍ਰਿਗੇਡ ਵਾਲੇ ਜਿਹੜੇ ਸਾਡੇ ਭਾਈਚਾਰਕ ਸਾਹਿਬ, ਉਹਨਾਂ ਨੇ ਕੱਢੇ, ਪਰ ਦੋਨਾਂ ਦੀ ਡੈਥ ਹੋ ਚੁੱਕੀ।